ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਬਲਵੀਰ ਸਿੰਘ, ਸਪੈਸ਼ਲ ਨਿਊਜ਼ ਪੰਜਾਬੀ। ਆਓ ਤੁਹਾਨੂੰ ਲੈ ਚੱਲਦੇ ਹਾਂ ਲਾਈਵ ਟੈਲੀਕਾਸਟ ਤੇ, ਜਿੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਸੀਨੀਅਰ ਪੱਤਰਕਾਰ ਪੰਜਾਬ ਕੇਸਰੀ ਜੱਗ ਬਾਣੀ ਵਿਜੇ ਨਾਗਲਾ ਜੀ, ਸੋ ਬਿਊਰੋ ਚੀਫ਼ ਮੁਕੇਰੀਆਂ ਔਰ ਦਸੂਹਾ, ਸੋ ਉਹਨਾਂ ਦੇ ਬ੍ਰਦਰ ਵੀ ਸੈਮੀਨਾਰ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਨੇ। ਸੋ ਡਾਕਟਰ ਅਮਰਜੀਤ ਸਿੰਘ ਜੀ, MBBS MD, ਸੋ ਉਹਨਾਂ ਦੇ ਸੀਨੀਅਰ ਪ੍ਰਿੰਸੀਪਲ ਟੀਚਰ, ਜਿਨ੍ਹਾਂ ਦੇ ਕੋਲ ਉਹਨਾਂ ਨੇ ਸਿੱਖਿਆ ਲਈ ਹੈ। ਸੋ ਅੱਜ ਉਹਨਾਂ ਨੂੰ ਕਰੀਬ 30-35 ਸਾਲ ਤੋਂ ਬਾਅਦ ਸੈਮੀਨਾਰ ਦੇ ਵਿੱਚ ਬੁਲਾਇਆ ਗਿਆ। ਆਓ ਤੁਹਾਨੂੰ ਦਿਖਾਉਂਦੇ ਹਾਂ ਲਾਈਵ ਟੈਲੀਕਾਸਟ।
ਵਿੱਚ, ਪੰਜਵੀਂ ਦੇ ਵਿੱਚ ਪਹਿਲੇ ਗੁਰੂ ਜੀ ਸਾਡੇ ਬੈਠੇ ਇੱਥੇ ਮਾਸਟਰ ਬਲਵੀਰ ਜੀ, ਜਿਨ੍ਹਾਂ ਨੇ ਮੈਨੂੰ ਐਜ਼ ਏ ਵਿਦਿਆਰਥੀ ਨਹੀਂ, ਆਪਣਾ ਪੁੱਤਰ ਵਾਂਗੂ ਟਰੀਟ ਕੀਤਾ ਸੀ। ਉਹ ਮੈਨੂੰ ਗੱਲਾਂ ਯਾਦ ਆ ਇਹਨਾਂ ਦੀਆਂ। ਪੰਜਵੀਂ ਦੇ ਵਿੱਚ ਮੈਂ ਪਹਿਲਾਂ ਵੀ ਸ਼ਾਇਦ ਇੱਕ ਵਾਰੀ ਰਿਪੀਟ ਕੀਤਾ ਸੀ। ਉਦੋਂ ਪੰਜਵੀਂ ਦੇ ਕਲਾਸ ਦੇ ਵਿੱਚ ਨਾ ਕਾਪੀਆਂ ਦੇ ਨੰਬਰ ਲੱਗਦੇ ਸੀ। ਤੇ ਇਹਨਾਂ ਦੀ ਗੱਲ ਮੈਨੂੰ ਯਾਦ ਆ, ਇਹ ਜਿਹੜਾ ਐਗਜ਼ਾਮੀਨਰ ਸੀਗਾ, ਉਹਨੂੰ ਕਹਿੰਦੇ ਵੀ ਇਹ ਮੇਰਾ ਭਤੀਜਾ ਹੀ ਆ, ਇਹਦੇ ਨੰਬਰ ਪੂਰੇ ਲਾਣੇ ਤੁਸੀਂ। ਇਹਨਾਂ ਦੇ ਨੰਬਰ ਮੇਰੇ ਪੂਰੇ ਲੱਗੇ ਤੇ ਮੈਂ ਪੰਜਵੀਂ ਚੋਂ ਫਸਟ ਸੀਗਾ। ਇਹ ਸਿਹਰਾ ਇਹਨਾਂ ਨੂੰ ਜਾਂਦਾ ਮੈਨੂੰ ਯਾਦ ਆ। ਤੇ ਛੋਟੀ ਛੋਟੀਆਂ ਗੱਲਾਂ ਏਦਾਂ ਹੀ, 10ਵੀਂ ਦੇ ਵਿੱਚ, ਅੱਠਵੀਂ 'ਚ ਹੀ ਸੀ ਮੈਂ ਸ਼ਾਇਦ, ਅੱਠਵੀਂ 'ਚ। ਤੇ ਮੈਡਮ ਬੈਠੇ ਆ ਇੰਦਰਜੀਤ ਜੀ, ਇਹਨਾਂ ਦੇ ਪੜ੍ਹਾਉਂਦੇ ਸੀ ਸਾਨੂੰ ਪੰਜਾਬੀ। ਤੇ ਮੈਨੂੰ ਯਾਦ ਆ, ਤੇ ਮੈਂ ਇੱਕ ਐਸੇ ਸੀ ਸਾਨੂੰ ਗੁਰੂ ਨਾਨਕ ਦੇਵ ਜੀ ਦਾ, ਤੇ ਮੈਂ ਲਿਖਿਆ, ਮੈਨੂੰ ਅੱਜ ਵੀ ਉਹ ਜਿਹੜੇ ਸੀਗੇ ਵਿੱਚ ਸ਼ਲੋਕ ਸੀ, ਸ਼ਬਦ ਸੀਗੇ, ਮੈਨੂੰ ਯਾਦ ਆ। ਤੇ ਮੈਂ ਸੱਤ-ਅੱਠ ਜਿਹੜੇ ਸ਼ਲੋਕ ਗੁਰੂ ਨਾਨਕ ਪਾਤਸ਼ਾਹ ਦੇ ਐਸੇ ਦੇ ਵਿੱਚ ਲਿਖ ਦਿੱਤੇ। ਤੇ ਇਹਨਾਂ ਨੂੰ ਯਕੀਨ ਨਹੀਂ ਹੋਇਆ ਵੀ ਸ਼ਾਇਦ ਇਹਨੂੰ ਨਕਲ ਮਾਰੀ ਹੈ। ਯਕੀਨ ਵੀ ਸੀ ਤੇ ਮੈਨੂੰ ਕਹਿੰਦੇ ਵੀ ਤੇਰਾ ਟੈਸਟ ਲੈਣਾ, ਮੈਨੂੰ ਇੱਕ ਅੱਧਾ ਜਿੰਨੇ ਵੀ ਸ਼ਲੋਕ ਲਿਖੇ ਆ, ਜਿੰਨੇ ਵੀ ਸ਼ਬਦ ਲਿਖੇ ਆ, ਮੈਨੂੰ ਇੱਕ ਅੱਧਾ ਸੁਣਾ ਦੇ। ਤੇ ਮੈਂ ਜਿੱਦਾਂ ਮੈਨੂੰ ਯਾਦ ਸੀ, ਛੋਟਾ ਸੀਗਾ, ਮੈਨੂੰ ਅੱਜ ਵੀ ਯਾਦ ਆ ਉਹ, ਮੈਂ ਸੁਣਾਇਆ, ਕਲ ਘਾਤੀ ਰਾਜੇ ਕਸਾਈ, ਧਰਮ ਪੰਖੂ ਕਰ ਉੱਡ ਰਿਹਾ, ਕੂੜ ਅਮਾਵਸ ਸੱਚੂ ਚੰਦਰਮਾ ਦੀਸੇ ਨਾਹੀ ਕੈ ਚੜ੍ਹਿਆ। ਇਹਨਾਂ ਨੇ ਫਿਰ ਮੈਨੂੰ ਸ਼ੁੱਧ ਬੋਲ ਕੇ ਦੱਸਿਆ ਵੀ ਆ ਜਾਂਦੀ ਆ। ਤੇ ਸਾਰੇ ਜਿੰਨੇ ਗੁਰਜਨ ਹੈਗੇ ਆ, ਕੁਝ ਨਾ ਕੁਝ ਸਿੱਖਿਆ ਮੈਂ ਇਹਨਾਂ ਤੋਂ। ਤੇ ਇਹਨਾਂ ਦੇ ਸਮਰਪਿਤ ਮੇਰੇ ਬ੍ਰਦਰ ਰਾਤੀ 10 ਵਜੇ, 10 ਵਜੇ ਮੇਰੇ ਵੱਡੇ ਬ੍ਰਦਰ, ਇਹਨਾਂ ਨਾਲ ਮੈਂ ਗੱਲ ਹੋਈ ਤੇ ਇਹਨਾਂ ਨੂੰ ਮੈਂ ਦੱਸਿਆ ਪ੍ਰੋਗਰਾਮ ਦਾ। ਤੇ ਦੇਖੋ ਇਹਨਾਂ ਨੇ ਕਿੱਡਾ ਵੱਡਾ ਆਸ਼ੀਰਵਾਦ ਦਿੱਤਾ। ਤੇ ਕਹਿੰਦੇ ਮੈਂ ਵੀ ਜ਼ਰੂਰ ਆਉਣਾ ਤੇ ਮੈਂ ਉੱਥੇ ਇੱਕ ਕਵਿਤਾ ਜ਼ਰੂਰ ਬੋਲਣੀ ਆ।
ਬੋਲੀ ਇਹਨਾਂ ਨੇ। ਇਹ ਪਹਿਲੇ ਇੱਥੇ ਜਦੋਂ ਸਕੂਲ ਦੀ ਮੈਰਿਟ, ਪਹਿਲੇ ਮੈਰਿਟ ਹੋਲਡਰ ਆ ਇੱਥੇ ਦੀ, 8ਵੀਂ ਕਲਾਸ ਦੀ ਪਹਿਲੀ ਮੈਰਿਟ ਆਈ ਸੀ ਇਹਨਾਂ ਦੀ। ਤੇ ਇਹਨਾਂ ਨੂੰ ਮੈਨੂੰ ਯਾਦ ਆ, ਅਸੀਂ ਛੋਟੇ, ਮੈਂ ਇਹਨਾਂ ਤੋਂ 5 ਸਾਲ, ਤੇ ਇਹਨਾਂ ਦੇ ਪਿੱਛੇ ਅਸੀਂ ਨਾ ਪਿੱਛੇ ਨਾਅਰੇ ਲਾਉਂਦੇ ਸੀ ਤੇ ਇਹਨਾਂ ਦੇ ਅੱਗੇ ਨਾ ਵਿਜੇ ਸੀ ਇੱਕ ਮੁੰਡਾ ਹੋਰ, ਤੇ ਦੋਨੇ ਮੈਰਿਟ ਹੋਲਡਰ ਸੀਗੇ ਤੇ ਇਹਨਾਂ ਦੇ ਸਕੂਲ ਦੇ ਪਿੱਛੇ ਨਾਅਰੇ ਲਾਉਂਦੇ ਸੀ ਅਸੀਂ, ਜੋ ਵੀ ਸੀਗਾ, ਪਹਿਲੇ ਮੈਰਿਟ ਹੋਲਡਰ ਸੀਗੇ, ਜਿੰਦਾਬਾਦ ਦੇ ਨਾਅਰੇ ਲਾਉਂਦੇ ਸੀ। ਤੇ ਅੱਜ ਤੁਹਾਡੇ ਵਿੱਚ ਰੂਬਰੂ ਹੋਏ ਆ। ਤੋ ਇੱਕ ਕਵਿਤਾ ਮੈਂ ਸੁਣਾ ਰਿਹਾ, ਮਨ ਕੀਤਾ, ਲਿਖੀ ਆ ਬ੍ਰਦਰ ਦੇ ਸਹਿਯੋਗ ਦੇ ਨਾਲ। ਤੇ ਕੇਵਲ ਜੀ ਅੱਜ ਬਿਮਾਰ ਆ, ਨਹੀਂ ਪਹੁੰਚ ਸਕੇ। ਇੰਦਰਜੀਤ ਪੰਜਾਬੀ ਟੀਚਰ, ਮੈਡਮ ਬੈਠੇ ਆ। ਇੰਦਰਜੀਤ ਪੰਜਾਬੀ ਟੀਚਰ, ਹਰਦੇਵ ਸ਼ੋਭਾ ਇੰਗਲਿਸ਼ ਕੀ। ਇੰਦਰਜੀਤ ਪੰਜਾਬੀ ਟੀਚਰ, ਹਰਦੇਵ ਸ਼ੋਭਾ ਇੰਗਲਿਸ਼ ਕੀ, शशि किरण संग महिलाओं ने खूब ज्ञान की बारिश की। ਨਾਰਾਇਣ ਦਾਸ ਬਲਬੀਰ ਸ਼੍ਰੀ ਸਰ, ਬਲਬੀਰ ਜੀ ਬੈਠੇ ਆ। हरदेव सर जैसे गुरु प्यारे, करम सिंह सर सहित नागला, धन्य थे सब गुरु हमारे। सफेद कमीज और खाकी पैंट में अनुशासन भरपूर था सब कुछ। वाह एंग्लो संस्कृत विद्यालय, तेरा तो मशहूर था सब कुछ। वाह एंग्लो संस्कृत विद्यालय, तेरा तो मशहूर था सब कुछ। जब जब यादों का बादल मेरे दिल पर दस्तक लाए, तब तक मेरा मन उजियारा, श्लोक ये भूल ना जाए। गुरु गोविंद दाऊ खड़े, काके लागू पाए, बलिहारी गुरु आपने गोबिंद दियो दिखाए, गोबिंद दियो दिखाए।